ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਸੂਟ ਦੀ ਕਟਿੰਗ ਕਰਨੀ। ਇਹ ਕਢਾਈ ਵਾਲਾ ਸੂਟ ਸੀ 5 ਮੀਟਰ ਦਾ ਤੇ ਮੈਂ ਇਹਦੇ ਨਾਲ ਕਮੀਜ਼ ਹੁਣ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ। ਜਿੰਨੀ ਤੁਹਾਡੀ ਸਲਵਾਰ ਦੀ ਲੈਂਥ ਹੋਊਗੀ, ਲੰਬਾਈ ਹੋਊਗੀ, ਉਨੀ ਮਿਣ ਕੇ ਤੇ ਜਿੰਨੀ ਤੁਸੀਂ ਕਾਟ ਪਾਉਣੀ ਪੌਂਚੇ ਦੀ ਓਨਾ ਮਿਣ ਕੇ ਤੇ ਇਹਨੂੰ ਕਰ ਸਕਦੇ। ਮੈਂ 1.5 ਇੰਚ ਪਾਈ, ਆਮ ਹੀ ਮੈਂ 1.5 ਇੰਚ ਪਾਉਣੀ ਹੈ। ਮੈਂ 7 ਇੰਚ ਰੱਖਣੀ ਆ ਮੂਹਰੀ ਸਲਵਾਰ ਦੀ, ਜਾਂ ਪੌਂਚਾ 7 ਇੰਚ ਰੱਖਣਾ, ਤਾਂ ਮੈਂ ਉੱਥੋਂ 13 ਇੰਚ ਕਟਿੰਗ ਕਰੂੰਗੀ ਪੌਂਚਾ ਕਮੀਜ਼ ਨਾਲੋਂ ਤੇ 1.5 ਇੰਚ ਇਹ ਪਾ ਕੇ ਕਾਟ ਤੇ ਇਹਨੂੰ ਐਂ ਕੱਟ ਦੇਣਾ। ਇਹਨਾਂ ਸਾਰਾ ਸਾਰਾ ਕੱਟਦੇ ਜਿਹੜੇ ਇਹਨਾਂ ਨੂੰ ਪਤਾ ਹੋਊਗਾ, ਪਰ ਇਹ ਤੁਸੀਂ ਧਿਆਨ ਨਾਲ ਦੇਖ ਲਓ। ਦੂਹਰਾ ਕੱਪੜਾ ਫੋਲਡ ਕੀਤਾ ਜਿਹੜਾ ਬਚਿਆ ਤੇ ਉਹਦੀ ਇੱਕ ਸਾਈਡ ਤੋਂ ਆਪਾਂ ਸਲਵਾਰ ਦੀ ਕਟਿੰਗ ਕਰਨੀ ਸਟਾਰਟ ਕੀਤੀ ਆ। ਇਹ ਕਢਾਈ ਵਾਲਾ ਸੂਟ ਸੀਗਾ ਤੇ ਇਹਨੂੰ ਹੁਣ ਆਪਾਂ, ਇਹ ਮੈਂ 34 ਇੰਚ ਰੱਖੀ ਆ। 34 ਇੰਚ ਤੋਂ 1.5 ਇੰਚ ਦੀ ਪਾ ਕੇ ਕਾਟ ਤੇ ਇਹਨਾਂ ਨੂੰ ਮੁੜ ਕੇ ਆਪਾਂ ਇੰਚੀ ਟੇਪ ਨਾਲ ਮਿਲਾ ਕੇ ਤੇ ਦੇਣਾ ਕੱਟ, ਤੇ ਇਹਦੇ ਉੱਪਰ ਮੁੜ ਕੇ ਇੱਧਰੋਂ ਕੰਨੀਆਂ ਚੱਕ ਕੇ ਦੂਜੀ ਕੰਨੀਆਂ ਨਾਲ ਕੰਨੀ ਜੋੜ ਕੇ ਤੇ ਹੁਣ ਆਪਾਂ ਕਰ ਦਾਂਗੇ ਉਹਦੀ ਕਟਿੰਗ ਆਸਣ ਦੀ, ਯਾਨੀ ਕਿ ਝੋਲੀ ਰੱਖ ਲਾਂਗੇ। ਝੋਲੀ ਮੈਂ ਰੱਖੂੰਗੀ 10 ਇੰਚ। ਤੇ ਐਂ ਤੁਸੀਂ ਵਧੀਆ ਕੱਪੜਾ ਦੂਹਰਾ ਫੋਲਡ ਕਰਕੇ ਐਂ ਵਿਛਾ ਕੇ ਕਟਿੰਗ ਕਰੋਗੇ ਨਾ ਥੱਲੇ ਵਧੀਆ ਬਹਿ ਕੇ, ਤਾਂ ਵਧੀਆ ਕਟਿੰਗ ਹੋ ਜੂਗੀ, ਜਮਾਂ ਨਹੀਂ ਹੁੰਦਾ ਵੀ ਖਰਾਬ ਨਹੀਂ ਹੁੰਦਾ ਗਾ ਕੱਪੜਾ, ਨਾ ਕੋਈ ਵਲ ਪਵੇ। ਇੱਥੋਂ 10 ਇੰਚ ਦੀ ਆਸਣ ਰੱਖ ਕੇ, 10 ਇੰਚ ਦਾ ਆਸਣ ਰੱਖ ਕੇ ਦੂਜਾ ਤੁਸੀਂ ਕੱਪੜਾ ਆਰਾਮ ਨਾਲ ਕਟਿੰਗ ਕਰ ਦਿਓ ਇਹਨੂੰ। ਇੱਕੋ ਜਿਹਾ ਆਇਆ ਵਧੀਆ ਇੰਚੀ ਟੇਪ ਨਾਲ ਮਿਣ ਕੇ ਜਦੋਂ ਆਪਾਂ ਕਟਿੰਗ ਕਰਗੇ ਨਾ, ਕੋਈ ਇਹਦਾ ਨਹੀਂ ਹੁੰਦਾ ਗਾ। ਕੋਈ ਬਾਹਲਾ ਕੋਈ ਮੰਤਰ ਪੜ੍ਹਨ ਵਾਲੀ ਗੱਲ ਨਹੀਂ, ਕੋਈ ਬਾਹਲਾ ਔਖਾ ਕੰਮ ਨਹੀਂ ਕੱਪੜੇ ਸਟਿਚ ਕਰਨਾ ਗਾ। ਬਸ ਥੋੜ੍ਹੀ ਜਿਹੀ ਸਫਾਈ ਹੱਥ 'ਤੇ ਰੱਖੋ ਸਟਿਚ ਕਰਨ ਵੇਲੇ, ਜਦੋਂ ਆਪਾਂ ਸੂਟ ਸਿਲਾਈ ਕਰਦੇ ਹਾਂ, ਕਟਿੰਗ ਕਰਨ ਵੇਲੇ ਰੱਖੋ। ਬਸ ਸਫਾਈ ਨਾਲ ਹੀ ਸੂਟ ਸੋਹਣਾ ਲੱਗਣਾ, ਹੋਰ ਕੋਈ ਬਹੁਤਾ ਕੋਈ ਮੰਤਰ ਨਹੀਂ ਇਹਦਾ, ਕੋਈ ਬਾਹਲਾ ਔਖਾ ਕੰਮ ਨਹੀਂ। ਮੈਨੂੰ ਨਹੀਂ ਔਖਾ ਲੱਗਦਾ ਕਟਿੰਗ ਕਰਨੀ ਜਾਂ ਸੂਟ ਸਿਲਾਈ ਕਰਨਾ। ਹੁਣ ਆਪਾਂ ਸਲਵਾਰ ਦਿੱਤੀ ਆ ਕੱਟ ਕਰ ਤੇ ਹੁਣ ਆਪਾਂ ਕਰਦੇ ਹਾਂ ਕਮੀਜ਼ ਦੀ ਕਟਿੰਗ। ਇਹਦਾ ਕਮੀਜ਼ ਦੀ ਕਟਿੰਗ ਕਰਨ ਵੇਲੇ 6.5 ਇੰਚ ਮੈਂ ਤੀਰਾ ਰੱਖਦੀ ਹੁੰਦੀ ਆ ਆਮ। ਜੇ ਕੋਈ ਜ਼ਿਆਦਾ ਮੋਟੀ ਆ, ਜੇ ਕੋਈ ਜ਼ਿਆਦਾ ਮੋਟਾ ਤਾਂ ਉਹਦਾ 7 ਇੰਚ ਤੀਰਾ ਰੱਖਦੀ ਨਹੀਂ, ਆਮ 6.5 ਇੰਚ ਤੀਰਾ ਰੱਖ ਕੇ ਤੁਸੀਂ ਕਟਿੰਗ ਕਰੋਗੇ ਨਾ, ਤੁਹਾਡਾ ਕਮੀਜ਼ ਦਾ ਗਲਾ ਜਮਾਂ ਨਹੀਂ ਪਿੱਛੇ ਨੂੰ ਜਾਂਦਾ, ਵਧੀਆ ਫਿਟਿੰਗ ਆਊਗੀ ਐਨ ਪਰਫੈਕਟ। ਅਤੇ 7.5 ਇੰਚ ਥੱਲੇ ਨੂੰ ਕਾਟ ਪਾਉਣੀ ਮੋਢੇ ਦੀ ਤੇ ਇੱਥੋਂ ਛਾਤੀ ਦੀ ਨਿਸ਼ਾਨ ਲਾ ਕੇ, ਛਾਤੀ ਦਾ ਇਹ ਮੈਂ 10 ਇੰਚ ਰੱਖਿਆ ਇੱਥੋਂ ਛਾਤੀ ਦਾ ਨਿਸ਼ਾਨ ਤੇ 3 ਇੰਚ ਸਿੱਧਾ ਕਰਕੇ ਤੇ ਇਹ ਮੈਂ 15, 15.5 ਇੰਚ ਰੱਖੀ ਆ ਢਾਕ।
ਤੇ ਇੱਥੋਂ ਆਪਾਂ ਲਾ ਲਾਂਗੇ ਹਿੱਪ ਦੀ ਨਿਸ਼ਾਨੀ। ਜਿੰਨੇ ਆਪਣੀ ਹਿੱਪ ਹੈ, ਇੱਥੋਂ ਉਨੀ ਹਿੱਪ ਦੀ ਨਿਸ਼ਾਨੀ ਲਾ ਕੇ ਤੇ ਇਹਨੂੰ ਟਿੱਕ ਕਰ ਦਾਂਗੇ। ਇੱਥੋਂ 2 ਇੰਚ ਸਿੱਧਾ ਰੱਖਿਓ ਤੁਸੀਂ। ਤੇ ਇੱਥੋਂ ਹੁਣ ਆਪਾਂ ਲਾਵਾਂਗੇ ਕਮਰ ਦੀ ਨਿਸ਼ਾਨੀ। ਛਾਤੀ ਨਾਲੋਂ ਕਮਰ 2 ਇੰਚ ਘੱਟ ਹੁੰਦੀ ਆ ਆਮ ਹੀ, ਜੇ ਜ਼ਿਆਦਾ ਹੋਵੇ ਕਿਸੇ ਦਾ ਨਾ ਹੋਵੇ, ਨਹੀਂ 2 ਇੰਚ ਘੱਟ ਹੁੰਦੀ ਆ। ਮੈਂ 2 ਇੰਚ ਘੱਟ ਰੱਖਦੀ ਹਾਂ, 10 ਹੈ ਉੱਥੋਂ ਰੱਖੀ ਹੈ, ਇੱਥੋਂ 9, 8.5 ਰੱਖੂੰਗੀ ਮੈਂ ਤੇ 8.5 ਜਾਂ 9 ਇੰਚ ਰੱਖੂੰਗੀ। ਹੁਣ ਆਪਾਂ ਲਾ ਲਾਂਗੇ ਇੱਥੋਂ ਪਲੋਈਆਂ ਦੀ ਨਿਸ਼ਾਨੀ, ਯਾਨੀ ਕਿ ਪਲੇਟਾਂ ਦੀ ਨਿਸ਼ਾਨੀ। ਉੱਪਰੋਂ ਮੈਂ ਇਹ 12 ਇੰਚ ਰੱਖਿਆ, 12 ਇੰਚ ਤੇ ਇੱਥੇ ਲਾ ਕੇ ਨਿਸ਼ਾਨੀ, ਜਾਂ 3.5 ਇੰਚ ਜਾਂ 4 ਇੰਚ ਜੇ ਤੁਸੀਂ ਛੱਡ ਕੇ ਸੈਂਟਰ 'ਚੋਂ ਨਿਸ਼ਾਨੀ ਲਾਓਗੇ ਤਾਂ ਬਹੁਤ ਵਧੀਆ ਫਿਟਿੰਗ ਆਊਗੀ ਇਹਦੀ। ਇਹ 7 ਇੰਚ ਤੇ ਆਪਾਂ ਥੱਲੇ ਨੂੰ ਨੀਵੀਂ ਪਲੋਈ ਰੱਖ ਲਾਂਗੇ। ਹੁਣ ਇੱਥੋਂ ਪਲੋਈ ਤੋਂ 2 ਇੰਚ ਇੱਧਰ ਨੂੰ ਸਿੱਧਾ ਸਟੇਟ, 2 ਇੰਚ ਟੇਢਾ, ਜਿੱਥੇ ਆਪਾਂ ਮੋਢੇ ਦੀ ਕਾਟ ਪਾਈ ਹੈ ਉਵੇਂ ਨਿਸ਼ਾਨੀ ਲਾ ਕੇ ਉਹ ਜਿੱਥੇ ਮੋਢੇ ਦੀ ਚੌਰਸ ਡੱਬਾ ਬਣਦਾ, ਬਾਕਸ ਬਣਦਾ, ਉੱਥੋਂ ਟੇਢਾ ਇਹਨੂੰ ਕਰ ਦੇਣਾ ਤੇ ਇੱਧਰੋਂ ਇੱਥੋਂ ਇਹਦੀ ਪਲੋਈ ਦਾ ਸੈਂਟਰ ਕਰ ਲੈਣਾ। ਐਂ ਕਰਕੇ ਪਲੇਟਾਂ ਦੀ ਨਿਸ਼ਾਨੀ ਲਾ ਕੇ, ਬਹੁਤ ਸੌਖਾ ਕੰਮ ਆ, ਬਹੁਤਾ ਘਬਰਾਉਣ ਦੀ ਜਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਸਾਰੀ ਐਂ ਮਾਰਕ ਕਰ ਲਿਓ ਤੁਸੀਂ, ਕਟਿੰਗ ਇਹਦਾ ਨਿਸ਼ਾਨੀਆਂ ਲਾ ਲਿਓ ਸਾਰੀਆਂ ਇਹਦੀਆਂ। ਤੇ ਇਹ ਨਿਸ਼ਾਨੀਆਂ ਲਾ ਕੇ ਤੇ ਇੱਥੋਂ ਮੁੜ ਕੇ 2 ਇੰਚ, 2-2 ਇੰਚ ਸਾਈਡ ਤੋਂ ਐਂ ਕਟਿੰਗ ਵਾਸਤੇ ਛੱਡ ਲਿਓ, ਕਿਉਂਕਿ ਮੇਰਾ ਹਜੇ ਪੌਂਚਾ ਲਾਹੁਣ ਵਾਲਾ ਕਮੀਜ਼ ਨਾਲੋਂ। ਤਾਂ ਜੇ ਆਲ ਓਵਰ ਸੂਟ ਹੋਵੇ ਤੇ ਜਾਂ ਪਲੇਨ ਸਲਵਾਰ ਨਾ ਹੋਵੇ ਤਾਂ ਇਹ ਵੀ ਪਹਿਲਾਂ ਲਾਹ ਲਈਦਾ। ਹੁਣ ਇਹ ਸੈਂਟਰ 'ਚ ਇਹਦੇ ਘਰ ਕਢਾਈ ਕੀਤੀ ਸੀਗੀ ਸੂਟ ਦੀ, ਕਢਾਈ ਵਾਲਾ ਸੂਟ ਕਰਕੇ, ਤੇ ਮੈਂ ਫਿਰ ਨਾਲੋਂ ਨਹੀਂ ਲਾਹੁੰਦੀ ਹੁੰਦੀ, ਕਈ ਵਾਰ ਇਹ ਨਾ ਹੋਵੇ ਸੂਟ ਖਰਾਬ ਹੋ ਜਾਵੇ। ਫਿਰ ਮੈਂ ਉਹਦਾ ਸੈਂਟਰ ਕਰਕੇ ਪਹਿਲਾਂ ਕਮੀਜ਼ ਕਰ ਲਊ ਤੇ ਮੈਂ ਲੈਂਥ ਮਿਣਦੀ ਸੀਗੀ, ਪੌਂਚਾ ਪੈਂਦਾ ਨਾਲੋਂ ਵੀ ਓਨਾ ਕੁ ਮੈਂ ਮਿਣ ਕੇ ਦੂਜਾ ਛੱਡ ਕੇ ਤੇ ਬਾਕੀ ਆਪਾਂ ਕਟਿੰਗ ਕਰ ਦਾਂਗੇ ਇਹਦੀ ਸਾਰੇ ਦੀ। ਤੇ ਇਹ ਮੈਂ ਪਾਇਆ 13.5 ਇੰਚ ਜਾਂ 13 ਇੰਚ ਕਰਦੀ ਹੁੰਦੀ ਹਾਂ। ਹੁਣ ਆਪਾਂ ਥੱਲਿਓਂ ਘੇਰੇ ਤੋਂ ਲੈ ਕੇ ਇਹਦੀ ਕਟਿੰਗ ਕਰ ਦਾਂਗੇ ਉੱਪਰ ਤੱਕ। ਇਹ ਥੋੜ੍ਹੀ ਜਿਹੀ ਤੁਸੀਂ ਥੋੜ੍ਹਾ ਜਿਹਾ ਘੇਰਾ ਘੱਟ ਕਰ ਲਿਆ ਕਰੋ, ਕਾਟ ਪਹਿਲਾਂ ਹੀ ਇੱਥੋਂ ਪਾ ਦਿਆ ਕਰੋ, ਫਿਰ ਵਧੀਆ ਆਉਂਦਾ ਵਾ। 1.5 ਇੰਚ, ਇੰਚ ਤਾਂ ਪੱਕਾ ਹੀ ਨਹੀਂ, 1.5 ਇੰਚ ਹਿੱਪਾਂ ਨਾਲੋਂ ਘੇਰ ਘੱਟ ਰੱਖਿਆ ਕਰੋ, ਫਿਰ ਵਧੀਆ ਕਮੀਜ਼ ਪਾਇਆ ਸੋਹਣਾ ਲੱਗਦਾ। ਇੱਥੋਂ ਹੁਣ ਇਹ ਮੈਂ ਫਰੰਟ ਸਾਈਡ ਦੀ ਕਟਿੰਗ ਕਰਤੀ ਆ ਤੇ ਬੈਕ ਸਾਈਡ ਜਿਹੜਾ ਪਿਛਲਾ ਪਾਸਾ ਉਹ ਆਪਾਂ ਇਹਦੇ ਥੱਲੇ ਵਿਛਾ ਲਿਆ ਹੁਣ, ਤੇ ਇਹਦੀ ਮੂਹਰਲੀ ਕਾਟ ਬਾਅਦ ਚ ਪਾਵਾਂਗੇ ਇਹਦੀ ਉਹ ਕਟਿੰਗ ਕਰਕੇ। ਹੁਣ ਇੱਥੋਂ ਆ ਮੈਂ ਪਾ ਲੈਣੀ 1 ਇੰਚ ਦੀ ਨਿਸ਼ਾਨੀ, ਜਿੱਥੇ ਤੱਕ ਆਪਾਂ ਗਲਾ ਕੱਟਣਾ ਉੱਥੋਂ ਤੱਕ, ਯਾਨੀ ਕਿ 2.5 ਇੰਚ ਛੱਡ ਕੇ ਉੱਥੋਂ ਤੱਕ ਲੈ ਜਾਣੀ ਆ। ਹੁਣ ਆਪਾਂ ਲਾਵਾਂਗੇ ਬੈਕ ਸਾਈਡ ਦੀਆਂ ਨਿਸ਼ਾਨੀਆਂ। ਜੇ ਫਰੰਟ ਸਾਈਡ ਦਾ ਆਪਾਂ 12 ਇੰਚ ਤੋਂ ਪਾਇਆ, ਜੇ ਮੈਂ 12, ਜ਼ਿਆਦਾਤਰ ਤਾਂ ਮੈਂ 12.5 ਇੰਚ ਤੋਂ ਪਾਉਣੀ ਹੁੰਦੀ ਆ, ਤੇ ਪਿਛਲੇ ਪਾਸੇ ਦਾ ਆਪਾਂ ਅੱਧਾ ਇੰਚ ਵਧਾ ਦੇਣਾ, 12 ਇੰਚ ਤੇ ਰੱਖ ਕੇ ਪਾਉਣਾ।
ਫਿਰ 7.5 ਇੰਚ, ਅੱਧਾ ਇੰਚ ਪਲੇਟ ਵੱਧ ਜਾਣਗੀਆਂ, ਪਲੂੰਘਾਂ ਵੱਧ ਜਾਣਗੀਆਂ। ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਹੁੰਦੀ ਹੈ। ਤੁਸੀਂ ਪਾ ਕੇ ਵੇਖਿਓ, ਟਰਾਈ ਕਰਕੇ ਵੇਖਿਓ ਵੀ ਇਹ ਵਧੀਆ ਲੱਗਦੀ ਆ। ਮੇਰੀ ਕਟਿੰਗ ਕੀਤੀ ਜਾਂ ਮੇਰਾ ਦਿੱਤਾ ਮੈਥਡ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਆਪਾਂ ਇਹਦੀ ਲਾ ਲਾਂਗੇ ਬੈਕ ਸਾਈਡ ਦੀਆਂ ਨਿਸ਼ਾਨੀਆਂ ਪਲੂੰਘਾਂ ਵਾਲੀਆਂ। ਚਲੋ ਜੀ, ਲੱਗ ਗਈਆਂ ਨਿਸ਼ਾਨੀਆਂ। ਤੇ ਹੁਣ ਇੱਥੋਂ ਆਪਾਂ ਫੇਰ ਊਂ ਤਾਂ ਉਹਦੇ ਨਿਸ਼ਾਨੀ ਦੇ ਉੱਤੇ ਨਿਸ਼ਾਨੀ ਲਾ ਲੈਂਦੇ, ਪਰ ਨਹੀਂ, ਮੈਂ ਐਂ ਵੀ ਲਾ ਲੈਂਦੀ। 10 ਇੰਚ ਛੱਡ ਕੇ 3 ਇੰਚ ਸਿੱਧਾ, 7 ਇੰਚ ਤੇ ਕਮਰ ਦੀ ਨਿਸ਼ਾਨੀ। ਤੇ ਇੱਥੋਂ ਆਪਾਂ 9.5 ਰੱਖ ਲਿਆ। ਡੂੰਘੀਆਂ ਪਲੂੰਘਾਂ ਪਾ ਕੇ ਵਧੀਆ ਫਿਟਿੰਗ ਆਜੂ। ਦੁਬਾਰਾ ਚੱਕ ਕੇ ਨਿਸ਼ਾਨੀ ਲਾਉਣ ਦੀ ਲੋੜ ਨਹੀਂ, ਬਸ ਸਟਿਚ ਕਰਨ ਲੱਗੇ, ਬਸ ਜਦੋਂ ਸਟਿਚ ਕਰਨ ਲੱਗੇ, ਬਸ ਇਕੱਲਾ ਸਟਿਚਿੰਗ ਤੇ ਹੀ, ਸਿਲਾਈ ਤੇ ਹੀ ਧਿਆਨ ਜਾਣਾ, ਬਸ ਸਿਲਾਈ ਕਰਨੀ ਆਪਾਂ। ਮੈਂ ਕੰਮ ਇੱਥੇ ਸਾਰਾ ਕਟਿੰਗ ਵਾਲਾ, ਮਾਰਕਾਂ ਵਾਲਾ ਸਾਰਾ ਕੰਮ ਇੱਥੇ ਨਿਬੇੜ ਦੇਣਾ, ਮੁੜ ਕੇ ਨਹੀਂ ਮੈਂ ਕੁਛ ਵੀ ਚੱਕਣਾ। ਮੂਹਰਲੀ ਕਾਟ, ਮੋਢਿਆਂ ਦੀ ਕਾਟ, ਸਾਰੀ ਕਾਟ ਪਾ ਦੇਣੀ ਹੈ। ਇੱਥੋਂ 1.5-2 ਇੰਚ ਵੀ ਹਿੱਪਾਂ ਕੋਲੋਂ ਆਪਾਂ ਸਿੱਧਾ ਰੱਖ ਕੇ, ਕਈ ਵਾਰ ਸਰੀਰ ਦਾ ਫਰਕ ਪੈ ਜਾਂਦਾ, ਮੋਟਾ ਹੋ ਜਾਂਦੇ ਸਰੀਰ ਜਾਂ ਕਿਵੇਂ, ਫਿਰ ਸੌਖਾ ਹੋ ਜਾਂਦਾ, ਫਿਰ ਛੇਤੀ ਕਿਤੇ ਤੰਗ ਨਹੀਂ ਹੁੰਦਾ ਕਮੀਜ਼ ਆਪਣਾ। ਜੇ ਆਪਾਂ ਹਿੱਪਾਂ ਕੋਲੋਂ ਥੋੜ੍ਹਾ ਜਿਹਾ ਸਿੱਧਾ 1.5 ਕੁ 2 ਇੰਚ ਸਿੱਧੀ ਸਿਉਣ ਲਾਵਾਂਗੇ ਤੇ ਨਾਲੇ ਫਿਟਿੰਗ ਸੋਹਣੀ ਆਉਂਦੀ ਆ, ਕਾਟ ਪਾਈ ਸੋਹਣੀ ਲੱਗਦੀ ਆ। ਹੁਣ ਆਪਾਂ ਕਰ ਲਾ ਲਾਂਗੇ ਗਲੇ ਦੀ ਨਿਸ਼ਾਨੀ। ਮੈਂ 2.5 ਇੰਚ ਗਲਾ ਕੱਟਿਆ ਚੌੜਾ ਤੇ 4 ਇੰਚ ਨੀਵਾਂ ਥੱਲੇ ਨੂੰ। ਇਹਦੀ ਕਰ ਲਾਂਗੇ ਆਪਾਂ ਕਟਿੰਗ। ਇਹ ਤਾਂ ਆਮ ਹੀ ਇੰਨਾ ਕੁ ਹੁੰਦਾ, ਪਰ ਮੈਂ ਛੋਟਾ ਗਲਾ ਪਾਉਣਾ ਵਾ। ਹੁਣ ਆਪਾਂ ਆ ਕੇ ਪੌਂਚੇ ਤੇ ਆ ਨਾਲੋਂ ਲੱਥਾ ਤੇ ਇੱਕ ਦੂਜੇ ਜਿਹੜਾ ਬੈਕ ਸਾਈਡ ਨਾਲ ਲੱਥਾ ਉਹਦੇ ਤੇ ਉੱਪਰ ਰੱਖ ਕੇ ਇਹਨੂੰ ਆਪਾਂ ਪੌਂਚੇ ਨੂੰ ਲਵਾਂਗੇ ਕਟਿੰਗ ਕਰ। ਤੇ ਪੌਂਚੇ ਦੀ ਕਟਿੰਗ ਕਰਨ ਵੇਲੇ ਤੁਹਾਨੂੰ ਇੱਕ ਮੈਂ ਹੋਰ ਦੱਸਦੀ, ਮੈਂ ਸੈਂਟਰ ਕਰਕੇ ਨਾ ਥੋੜ੍ਹੀ ਜਿਹੀ ਪੌਂਚੇ ਦੀ ਉੱਪਰਲੇ ਪਾਸੇ ਨੂੰ ਕਾਟ ਪਾ ਲੈਂਦੀ ਹੁੰਦੀ ਆ। ਤੇ ਜਦੋਂ ਆਪਾਂ ਇਹ ਕਾਟ ਪਾ ਲਈਏ, ਫਿਰ ਆਪਾਂ ਜਦੋਂ ਸਲਵਾਰ ਦਾ ਪੌਂਚਾ ਪੌਂਚਿਆਂ 'ਤੇ ਨਹੀਂ ਡਿੱਗਦਾ, ਮੂਹਰ ਨੂੰ ਡਿੱਗਦਾ ਨਹੀਂ ਗਾ, ਸਿੱਧੀ ਸਿੱਧੀ ਸਲਵਾਰ ਸੋਹਣੀ ਲੱਗਦੀ ਆ। ਮੈਂ ਤੁਹਾਨੂੰ ਦੱਸਦੀ ਆ ਵੀ ਕਿਵੇਂ ਪਾਉਣਾ। ਇਹਨੂੰ ਕਰ ਲਓ ਦੂਹਰਾ ਹੁਣ ਪੌਂਚਿਆਂ ਨੂੰ ਤੇ ਇਹਦਾ ਕਰਕੇ ਸੈਂਟਰ ਤੇ ਥੋੜ੍ਹੀ ਜਿਹੀ ਪਾ ਲਓ ਕਾਟ ਸੈਂਟਰ, ਜਿੱਧਰ ਕੰਨੀਆਂ ਜੋੜ ਕੇ ਸੈਂਟਰ ਵਾਲੇ ਪਾਸੇ ਥੋੜ੍ਹੀ ਜਿਹੀ ਕਾਟ ਪਾ ਲਓ। ਇੱਥੇ ਲਾ ਲਿਓ ਟੱਕ ਤੇ ਤੁਸੀਂ ਸਟਿਚ ਕਰਕੇ ਵੇਖਿਓ ਜ਼ਰੂਰ ਇਸ ਤਰ੍ਹਾਂ ਨਾਲ ਵੀ ਤੁਹਾਨੂੰ ਸਲਵਾਰ ਕਿਸ ਤਰ੍ਹਾਂ ਦੀ ਲੱਗੀ, ਵਧੀਆ ਲੱਗੀ। ਹੁਣ ਆਪਾਂ ਕਰ ਲੈਂਦੇ ਹਾਂ ਬਾਂਹ ਦੀ ਕਟਿੰਗ। ਬਾਂਹ ਦੀ ਕਟਿੰਗ ਕਰਨ ਵਾਸਤੇ ਜਿਹੜਾ ਸਲਵਾਰ ਨਾਲ ਬਚਿਆ ਕੱਪੜਾ ਸੀਗਾ, ਉਹਦਾ ਆਪਾਂ ਲੈਂਥ ਮਿਣ ਲਈ ਆਪਾਂ ਰੱਖੀ ਹੈ ਸਲਵਾਰ ਬਾਂਹ 19 ਇੰਚ, ਉੱਪਰੋਂ 4 ਇੰਚ ਛੱਡ ਕੇ ਥੱਲਿਓਂ ਹੁਣ ਜਿੰਨਾ ਤੁਸੀਂ ਮੋਢਾ ਰੱਖਣਾ ਹੈ ਓਨਾ ਰੱਖ ਲਿਓ। ਤੇ ਮੁੜ ਕੇ ਐਂ ਕਰਕੇ ਕਾਟ ਪਾ ਲਿਓ, 4 ਇੰਚ ਛੱਡ ਕੇ ਇੱਥੋਂ ਤੀਕ ਕਾਟ ਪਾ ਲਿਓ। ਇੰਚ ਮੈਂ ਛੱਡਦੀ ਹੁੰਦੀ ਆ, ਉਹ ਵੀ ਤੁਹਾਨੂੰ ਟੱਕ ਲੱਗਾ ਦਿਸਦਾ ਨਿਸ਼ਾਨ, ਉਵੇਂ ਛੱਡ ਲੈਣਾ। ਇੱਧਰੋਂ 7 ਇੰਚ ਮੂਹਰੋਂ ਮੂਹਰੀ ਖੁੱਲ੍ਹੀ ਰੱਖ ਕੇ ਤੇ ਇਹਨੂੰ ਇੱਥੋਂ ਉਸ ਟੱਕ ਨਾਲ ਮਿਲਾ ਦਿਓ।
ਤੇ ਮੁੜ ਕੇ ਕਰ ਦਿਓ ਕਟਿੰਗ। ਵਾਧੂ ਘਾਟੂ ਜਿਹੜਾ ਹੋਇਆ ਉਹ ਬਾਅਦ 'ਚ ਸਟਿਚ ਕੀਤੇ ਤੋਂ ਬਾਅਦ ਕੱਟਿਆ ਜਾਊ, ਪਰ ਨਹੀਂ ਓਨਾ ਨਹੀਂ ਹੁੰਦਾ ਗਾ ਇੰਨਾ, ਪਹਿਲਾਂ ਹੀ ਵਾਧੂ ਘਾਟੂ ਲਾਹ ਦਈਦਾ ਵਾ। ਹੁਣ ਕਰ ਲਓ ਤੁਸੀਂ ਬਾਂਹ ਦੀ ਕਟਿੰਗ। ਬਹੁਤ ਸੌਖਾ ਤਰੀਕਾ ਵਾ, ਬਾਹਲਾ ਐਵੇਂ ਡਰਿਆ ਨਾ ਕਰੋ ਸੂਟ ਕਟਿੰਗ ਕਰਨ ਵੇਲੇ ਜਾਂ ਕੋਈ ਕਿੱਡਾ ਹੈਗਾ। ਜਿੰਨਾ ਤੁਸੀਂ ਦੇਸੀ ਤਰੀਕੇ ਨਾਲ ਬੇਝਿਜਕ ਕਰੋਗੇ ਤੇ ਓਨਾ ਤੁਹਾਡਾ ਸੂਟ ਵਧੀਆ ਸਟਿਚ ਹੋਊਗਾ। ਕੋਈ ਬਹੁਤਾ ਔਖਾ ਕੰਮ ਨਹੀਂ ਗਾ ਸੂਟ ਸਟਿਚ ਕਰਨਾ। ਮੂਹਰਲੀ ਕਾਟ ਵੀ ਆਪਾਂ ਬਾਂਹ ਦੀ ਪਾ ਦੇਣੀ ਆ। ਮੈਂ ਸਾਰਾ ਕੰਮ ਨਾਲ ਦੀ ਨਾਲ ਹੀ ਕੰਮ ਨਿਬੇੜ ਦਿੰਦੀ ਹੁੰਦੀ ਕਟਿੰਗ ਵਾਲਾ, ਮੁੜ ਕੇ ਸਟਿਚ ਕਰਨ ਲੱਗੇ ਬਸ। ਠੀਕ ਹੈ ਜੀ, ਓਕੇ ਬਾਏ।